ਇਹਨਾਂ ਖਤਾਨਾਂ ਵਿੱਚ ਗੱਡੀ ਰੋਕ ਕੇ ਦੋ ਮੁੰਡੇ ਆਪਸ ਵਿੱਚ ਕਰ ਰਹੇ ਸੀ ਗਲਤ ਕੰਮ। ਜਦੋਂ ਉਹਨਾਂ ਨੂੰ ਫੜਿਆ ਗਿਆ ਤਾਂ ਵੇਖੋ ਤੁਸੀਂ ਕੀ ਕਰ ਰਹੇ ਸੀ ਦੋਨੇ ਜਣੇ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Ranjitsidhu ਤੇ ਅੱਜ ਤੁਸੀਂ ਪਿੱਛੇ ਵੇਖ ਸਕਦੇ ਹੋ ਪੁਲਿਸ ਨੇ ਕਾਰਵਾਈ ਕੀਤੀ ਆ ਬਹੁਤ ਵੱਡੀ। ਆ ਦੋ ਮੁੰਡੇ ਫੜੇ ਆ, ਕਾਹਦੇ ਜੁਰਮ 'ਚ ਫੜੇ ਆ, ਆਪਾਂ ਸਾਰੀ ਗੱਲ ਕਰਾਂਗੇ ਇਹਨਾਂ ਨਾਲ। ਬਾਈ ਜੀ, ਕੀ ਹਾਲ ਚਾਲ ਆ?
ਠੀਕ ਹੈ ਬਈ।
ਕੀ ਗੱਲ ਹੋ ਗਈ ਬਾਈ?
ਗੱਲ ਕੀ ਹੋਣੀ ਹੈ ਬਈ, ਮੇਰੀ ਤਾਂ ਗੱਡੀ ਸੀ ਯਾਰ।
ਹਾਂ।
ਤੇ ਇਹਨੇ ਮੈਨੂੰ ਹੱਥ ਦਿੱਤਾ ਬਾਈ ਨੇ, ਮੈਂ ਤਾਂ ਇਹਨੂੰ ਜਾਣਦਾ ਵੀ ਨਹੀਂਗਾ, ਤੇ ਲੈਫਟ ਦਿੱਤੀ ਹੈ ਮੈਂ ਤਾਂ ਇਹਨੂੰ, ਠੀਕ ਹੈ। ਤੇ
ਹੋਇਆ ਕੀ ਆ, ਕੀ ਹੋਇਆ ਕੀ ਆ?
ਤੇ ਪਿੱਛੇ ਸਾਡੇ ਪੁਲਿਸ ਵਾਲੇ ਨੇ ਗੱਡੀ ਲਾ ਲਈ ਹੈ, ਤੇ ਪੁਲਿਸ ਵਾਲੇ ਨੇ ਜਦੋਂ ਇੱਥੇ ਆ ਕੇ ਸਾਡੇ ਲਾਈ, ਮੁਲਾਜ਼ਮ ਸਾਹਿਬ ਖੜੇ ਆ, ਤੇ ਕੋਈ ਇਹਦੇ ਕੋਲ ਬਈ ਨਸ਼ਾ ਨੁਸ਼ਾ ਫੜਿਆ ਗਿਆ ਬਈ। ਇਹਨੇ ਮੈਨੂੰ ਤਾਂ ਇਹਨੂੰ ਹੱਥ ਦਿੱਤਾ ਸੀਗਾ, ਤੇ ਉਹ ਮੇਰਾ ਤੇ ਕੋਈ ਗਲਤੀ ਨਹੀਂ, ਮੇਰੀ ਤਾਂ ਗੱਡੀ ਹੈ, ਮੈਂ ਜੇ ਲੈਫਟ ਦਿੱਤੀ ਤਾਂ ਕੀ ਗੱਲ।
ਜਨਾਬ ਜੀ, ਕੀ ਗੱਲ ਹੋਈ ਹੈ?
ਇਹ ਸਰ ਮੈਂ ਤੁਹਾਨੂੰ ਦੱਸਦਾ ਸਾਰੀ ਗੱਲ ਜੀ। ਇਹ ਨਾ ਉੱਥੇ ਰੋਡ ਤੇ ਸੀਗੇ, ਮੈਨੂੰ ਇਕੱਲੇ ਨੂੰ ਦੇਖ ਕੇ ਇਹ ਪਤਾ ਨਹੀਂ ਮੈਨੂੰ ਸ਼ੱਕ ਪਿਆ ਵੀ ਇਹ ਅੰਦਰ ਕੁਛ ਕਰੀ ਜਾਂਦੇ ਆ।
ਅੱਛਾ ਜੀ।
ਵੀ ਕੋਈ ਨਸ਼ਾ ਪੱਤਾ ਕੁਛ ਕਰਦੇ ਹੋਣੇ ਆ ਨਾ। ਤੇ ਮੈਂ ਦੇਖਿਆ ਜਦੋਂ ਇਹਨਾਂ ਨੇ ਮੈਨੂੰ ਵੇਖ ਕੇ ਗੱਡੀ ਭਜਾ ਲਈ, ਗੱਡੀ ਭਜਾ ਕੇ ਤੇ ਮੈਂ ਅੱਗੇ ਕਾਲ ਕਰਤੀ ਤੇ ਮੈਂ ਵੀ ਇਹਨਾਂ ਦੇ ਮਗਰ ਲੱਗ ਗਿਆ। ਇਹਨਾਂ ਨੇ ਮੁੜ ਕੇ ਇੱਥੇ ਸੂਏ ਤੇ ਆ ਕੇ ਗੱਡੀ ਰੋਕ ਲਈ ਫੇਰ ਦੁਬਾਰਾ।
ਕੱਲੇ ਸੀ ਤੁਸੀਂ?
ਹਾਂ, ਮੈਂ ਇਕੱਲਾ ਸੀ। ਤੇ ਮੈਂ ਜਦੋਂ ਆ ਕੇ ਇੱਥੇ ਖੜਾ ਕੋਲੇ ਇਹਨਾਂ ਦੇ ਸੂਏ ਦੇ, ਇਹਨਾਂ ਨੂੰ ਨੀ ਪਤਾ ਨਹੀਂ ਸੀਗਾ ਵੀ ਮਗਰ ਆਈ ਜਾਂਦਾ, ਤੇ ਮੈਂ ਮਗਰ ਆਈ ਜਾਂਦਾ ਸੀ। ਤੇ ਮੈਂ ਮਗਰ ਆ ਕੇ ਤੇ ਇੱਥੇ ਜਦੋਂ ਖੜੇ ਇਹ, ਤੇ ਮੈਨੂੰ ਵੇਖ ਕੇ ਇਹਨਾਂ ਨੇ ਸੂਏ 'ਚ ਕੁਛ ਚਲਾ ਕੇ ਮਾਰਿਆ।
ਅੱਛਾ, ਸੂਏ 'ਚ ਕੀ ਮਾਰਿਆ ਬਿਜਲੀ?
ਬਈ ਇਹਨੇ ਪਤਾ ਨਹੀਂ ਕੀ ਸਿੱਟਿਆ ਬਈ, ਮੈਂ ਤਾਂ
ਕੀ ਸੱਟਿਆ? ਤੇਰਾ ਨਾਂ ਕੀ ਆ ਤੇਰਾ?
ਮੇਰਾ ਨਾਂ ਜੀ ਹਰਜੀਤ।
ਹਰਜੀਤ, ਕੀ ਗੱਲ ਹੋਈ ਹੈ ਜੀ? ਤੇਰਾ ਦੋਸਤ ਆ?
ਇਹ ਬਾਈ ਮੇਰਾ ਮਿੱਤਰ ਆ ਇਹ।
ਦੋਸਤ ਦਾਸਤ, ਮੈਂ ਤੇਰਾ ਕਦਾ ਦੋਸਤ ਆ ਭਰਾਵਾ?
ਬਾਈ ਮੇਰਾ ਮਿੱਤਰ ਆ।
ਓਏ ਭਰਾਵਾ ਨੂੰ ਰਾਹ ਚੜਾ ਕੇ ਚੜਾ ਲਿਆ, ਮੈਂ ਗਲਤੀ ਕਰ ਲਈ ਕੋਈ ਯਾਰ? ਰਾਹ 'ਚ ਮੈਨੂੰ ਹੱਥ ਦਿੱਤਾ, ਹੁਣ ਮੇਰਾ ਮਿੱਤਰ ਬਣੀ ਦਾ ਮੈਨੂੰ ਪਸੰਦ।
ਤੇਰਾ ਪਿੰਡ ਕਿਹੜਾ? ਤੇਰਾ ਪਿੰਡ ਕਿਹੜਾ?
ਮੇਰਾ ਪਿੰਡ ਤਾਂ ਬਈ ਝੀਂਬਾ ਵਾਲੀ ਹੈ।
ਅੱਛਾ, ਝੀਂਬਾ ਵਾਲੀ ਤੇਰਾ ਪਿੰਡ ਆ। ਤੂੰ ਕਿਹੜਾ, ਤੇਰਾ ਪਿੰਡ ਕਿਹੜਾ?
ਮੇਰਾ ਪਿੰਡ ਵੀ ਝੀਂਬਾ ਵਾਲੀ ਹੈ ਬਾਈ।
ਜਾਣ ਕੇ ਕਹੀ ਜਾਂਦਾ ਬਈ, ਆਧਾਰ ਕਾਰਡ ਚੈੱਕ ਕਰੋ ਇਹਦਾ।
ਆਧਾਰ ਕਾਰਡ ਹੈਗਾ ਤੁਹਾਡੇ ਦੋਨਾਂ?
ਹਾਂ ਬਾਈ, ਹੈਗਾ ਸਾਡੇ ਕੋਲੇ।
ਵਿਖਾਈ ਕਿੱਥੇ ਆ?
ਇਹ ਬਾਈ ਯਾਰ, ਇਹਦਾ ਮੇਰਾ ਦੋਸਤ ਹੀ ਬਣੀ ਜਾਂਦਾ ਯਾਰ।
ਬਾਈ।
ਹੁਣ ਇਹ ਸਰ ਆਪਸ ਵਿੱਚ ਨਹੀਂ ਮੰਨ ਰਹੇ।
ਲੈ ਆ ਝੀਂਬਾ ਵਾਲੀ ਲਿਖਿਆ ਨਾਂ ਤੇਰਾ ਹਰਜੀਤ ਆ, ਹਰਜੀਤ ਨਾਂ।
ਤੇ ਬਈ ਮੇਰੇ ਪਿੰਡ ਦਾ ਤਾਂ ਹੈ ਨਹੀਂ ਫਿਰ ਇਹ, ਮੈਂ ਤੈਨੂੰ ਜਾਣਦਾ ਹੀ ਨਹੀਂ ਯਾਰ ਬਈ, ਮੈਂ ਤੈਨੂੰ ਆ ਕੇ
ਉਹ ਤਾਂ ਇਹ ਕੀ ਸੱਟਿਆ ਇਹਨਾਂ ਨੇ ਜੀ?
ਇਹਨਾਂ ਨੇ ਕੋਈ ਮੈਨੂੰ, ਮੈਂ ਵੀ ਦੂਰ ਸੀਗਾ, ਮੈਨੂੰ ਪਤਾ ਨਹੀਂ ਲੱਗਿਆ, ਕੁਛ ਸੂਏ ਚਲਾ ਕੇ ਮਾਰਿਆ ਤੇ ਦੋ ਪੱਤੇ ਮਿਲੇ ਮੁੜ ਕੇ ਇਹਨਾਂ ਕੋਲੋਂ ਗੋਲੀਆਂ ਦੇ।
ਇਹ ਗੋਲੀਆਂ ਦੇ ਪੱਤੇ ਬਈ ਇਹਦੇ।
ਦੋ ਗੋਲੀਆਂ ਦੇ ਪੱਤੇ ਤੁਹਾਡੇ ਕੋਲ ਆ ਉਹ?
ਹਾਂ, ਮੇਰੇ ਕੋਲ ਆ, ਉਹ ਇਹ ਮੰਨ ਨਹੀਂ ਰਹੇ।
ਤੁਹਾਡੇ ਦੋ ਪੱਤੇ ਜਿਹੜੇ ਗੋਲੀਆਂ ਦੇ ਮਿਲੇ ਤੁਹਾਡੀ ਤੇਰੀ ਗੱਡੀ 'ਚੋਂ ਮਿਲੇ ਆ, ਤੂੰ ਉਹਨੂੰ ਲਿਫਟ ਦਿੱਤੀ ਆ। ਤੇ ਇਹ ਤੇਰਾ ਦੋਸਤ ਨਹੀਂ ਹੈਗਾ ਹੈ?
ਮੈਨੂੰ ਬਈ ਨਹੀਂ ਜਾਣਦਾ, ਇਹਨੇ ਮੈਨੂੰ ਹੱਥ ਦਿੱਤਾ, ਜੇ ਮੈਂ ਗੱਡੀ ਰੋਕ ਲਈ, ਲੈਫਟ ਦਿੱਤੀ, ਕੋਈ ਗੁਨਾਹ ਕਰਤਾ ਮੈਂ ਯਾਰ?
ਬਿਨਾਂ ਗੱਲ ਤੋਂ ਆਪਾਂ ਕਿਸੇ ਨੂੰ ਲਿਫਟ ਕਿਵੇਂ ਦੇ ਸਕਦੇ ਆ?
ਯਾਰ ਬਈ ਇਨਸਾਨੀਅਤ ਦੇ ਤੌਰ ਤੇ ਯਾਰ ਖੜਾ ਸੀ ਯਾਰ, ਮੈਂ ਕਿਹਾ ਚੱਲ ਚੜਾ ਲਾਂ ਯਾਰ ਭਰਾਵਾ, ਮੈਂ ਚੜਾ ਲਿਆ, ਇਹਨੇ ਮੈਨੂੰ ਆਹ ਨਾਮ ਦਿੱਤਾ ਚੰਗਾ ਬਈ ਯਾਰ ਮੇਰੀ ਗੱਡੀ।
ਕਿੱਥੋਂ ਚੜਾਇਆ ਸੀ ਇਹਨੂੰ?
ਇਹਨੂੰ ਮੈਂ ਪਿਛਲੇ ਚੌਂਕ ਤੋਂ ਚੜਾਇਆ ਸੀਗਾ।
ਅੱਛਾ, ਤੂੰ ਇਹਦਾ ਦੋਸਤ ਆ?
ਹਾਂ, ਦੋਸਤ ਆ ਬਾਈ ਇਹਦਾ ਮੈਂ।
ਕਹੀ ਜਾਂਦਾ ਬਾਈ।
ਮੈਂ ਇਹਦੇ ਨਾਲ ਮਾੜੀ ਗੱਲ ਕਰ ਲਾਂ।
ਕਰ, ਮੇਰਾ ਦੋਸਤ ਹੀ ਬਣੀ ਜਾਂਦਾ।
ਅੱਛਾ, ਤੂੰ ਇਹਦਾ ਦੋਸਤ ਆ?
ਦੋਸਤ ਆ ਬਾਈ ਮੈਂ।
ਤੇ ਕਿੱਥੋਂ ਚੜਾਇਆ ਇਹਨੇ ਤੈਨੂੰ?
ਇਹਨੇ ਬਾਈ ਚੌਂਕ ਚੋਂ ਮੈਨੂੰ।
ਚੌਂਕ ਚ ਦਾ ਇਹ ਵੀ ਕਹੀ ਜਾਂਦਾ ਚੌਂਕ ਤੋਂ ਚੜਾਇਆ। ਅੱਛਾ, ਤੇ ਕੀ ਨਿਕਲਿਆ ਤੇਰੇ ਚੋਂ?
ਮੇਰੇ ਬਾਈ ਗੋਲੀਆਂ ਦੇ ਪੱਤੇ।
ਇਹ ਬਸ।
ਕਿਹਦੇ ਆ?
ਤੇਰੀ ਗੱਡੀ ਚੋਂ, ਇਹਦੀ ਗੱਡੀ ਚੋਂ ਨਿਕਲੇ?
ਇਹਦੀ ਗੱਡੀ ਚੋਂ ਨਿਕਲਿਆ ਬਈ, ਮੇਰੇ ਕੋਲ ਤਾਂ ਮੈਂ ਕੁਛ ਨਸ਼ਾ ਪੱਤਾ ਹੀ ਨਹੀਂ ਕਰਦਾ ਯਾਰ।
ਤੇ ਮੇਰੀ ਗੱਡੀ 'ਚ ਬਈ ਮੇਰੇ ਇਹਦੇ ਕੋਲੋਂ ਨਿਕਲੇ, ਇਹਦੀ ਜੇਬ 'ਚ ਸੀ, ਮੁਲਾਜ਼ਮ ਤਾਂ ਪੁੱਛ ਲਓ।
ਇਹਦੀ ਗੱਡੀ ਚੋਂ ਨਿਕਲੇ ਜੀ?
ਇਹਨਾਂ ਦੀ ਗੱਡੀ ਚੋਂ ਨਿਕਲਿਆ।
ਕਿੱਥੋਂ ਨਿਕਲੇ ਆ? ਮਤਲਬ ਗੱਡੀ ਦੇ ਕਿੱਥੋਂ ਨਿਕਲੇ?
ਦੋ ਪੱਤੇ ਗੱਡੀ ਦੀ ਸਾਈਡ ਤੋਂ, ਬਾਰੀ ਚੋਂ ਨਿਕਲਿਆ।
ਕਿਹੜੀ ਸਾਈਡ ਤੋਂ, ਡਰਾਈਵਰ ਸਾਈਡ ਕਿ ਕੰਡਕਟਰ ਸਾਈਡ?
ਆ ਮਗਰਲੀ ਸਾਈਡ ਤੋਂ ਨਿਕਲਿਆ।
ਮਗਰਲੀ ਸਾਈਡ ਤੋਂ ਨਿਕਲਿਆ ਬਈ।
ਤੇ ਬਈ ਇਹਨੇ ਰੱਖਤੇ ਹੋਣਗੇ।
ਬਈ ਯਾਰ ਮੈਂ ਬੈਠਾ
ਤੈਨੂੰ ਪਤਾ ਹੀ ਨਹੀਂ ਯਾਰ, ਤੈਨੂੰ ਪਤਾ ਹੀ ਨਹੀਂ ਲੱਗਿਆ ਵੀ ਤੇਰੀ ਗੱਡੀ ਦੇ ਵਿੱਚ ਜਦੋਂ ਬੰਦਾ ਬੈਠਾ ਵੀ ਉਹ ਅਣਜਾਣ ਬੰਦਾ।
ਇਹਦੇ ਆਏ ਪਿੱਛੇ ਜੇ ਕੁਛ ਕਰੀ ਜਾਂਦਾ ਸੀ ਮੈਂ।
ਆਪਾਂ ਕਿਸੇ ਅਣਜਾਣ ਬੰਦੇ ਨੂੰ ਭਾਉਂਦੇ ਨਹੀਂ ਹੁੰਦੇ।
ਓਏ ਅਣਜਾਣ ਬੰਦੇ ਨੇ ਭਰਾਵਾ, ਮੈਂ ਤਾਂ ਗਲਤੀ ਕਰ ਲਈ, ਮੈਂ ਤਾਂ ਅੱਗੇ ਤੋਂ ਜਾਣ ਪਛਾਣ ਵਾਲੇ ਨੂੰ ਹੀ ਨਹੀਂ ਪਾਉਂਦਾ।
ਅੱਛਾ।
ਜੇ ਲੈਫਟ ਦੇ ਦਿੱਤਾ ਮੈਂ ਗੁਨਾਹ ਕਰਤਾ ਕੋਈ ਯਾਰ ਥੋੜੀ?
ਗੁਨਾਹ ਤੂੰ ਬਹੁਤ ਵੱਡਾ ਕੀਤਾ ਇਹ।
ਨਹੀਂ, ਲੈਫਟ ਹੀ ਦਿੱਤੀ ਹੈ ਮੈਨੂੰ।
ਹਾਂ।
ਤੇ ਲੈਫਟ ਦੇ ਦਿੱਤਾ, ਇਹਨੇ ਤਾਂ ਮੈਨੂੰ ਫਸਾ ਕੇ ਧਰਤਾ। ਮੇਰੀ ਤਾਂ ਗੱਡੀ ਵੀ ਹੁਣ ਬੌਂਡ ਕਰਨਗੇ, ਮੈਂ ਤਾਂ ਕੱਢੀ ਨਾ।
ਇਹ ਵੀ ਝੀਂਬੇ ਪਿੰਡ ਦਾ, ਤੂੰ ਵੀ ਝੀਂਬੇ ਪਿੰਡ ਦਾ।
ਭਰਾਵਾ, ਇਹਦੇ ਕੀ ਪਤਾ ਕਿੱਥੋਂ ਆਧਾਰ ਕਾਰਡ ਬਣਾਈ ਫਿਰਦਾ ਇਹ ਯਾਰ, ਸਾਡੇ ਤਾਂ ਪਿੰਡ ਦਾ ਹੀ ਨਹੀਂ।
ਹੁਣ ਤਾਂ ਆਧਾਰ ਕਾਰਡ ਵੀ ਵਿਖਾਦਾ, ਤੂੰ ਆਧਾਰ ਕਾਰਡ ਨਹੀਂ ਵਿਖਾਇਆ।
ਯਾਰ ਬਈ ਆਧਾਰ ਕਾਰਡ ਮੇਰੇ ਕੋਲ ਤਾਂ ਬਟੂਏ ਦੇ ਵਿੱਚ ਪਿਆ, ਗੱਡੀ ਬਟੂਏ ਦੇ ਵਿੱਚ, ਬਟੂਏ 'ਚ ਉਧਰ। ਤੇ ਮੇਰੇ ਸਾਡੇ ਪਿੰਡ ਦੇ ਪੰਚਾਇਤ ਸੱਦ ਲਾਂਗੇ ਅਸੀਂ, ਉੱਥੇ ਪਤਾ ਲੱਗ ਜੂਗਾ ਕਿੱਥੋਂ ਦਾ ਹੈ ਕਿੱਥੋਂ ਦਾ ਨਹੀਂ। ਥਾਣੇ ਮੈਂ ਸੱਦੂਗਾ ਪਿੰਡ ਦਿਆਂ ਨੂੰ।
ਹਾਂ ਬਈ, ਪੰਚਾਇਤ ਕਰੂਗਾ ਇਹ ਫਿਰ।
ਆ ਸੱਦ ਲਾ ਬਈ, ਕੋਈ ਚੱਕਰ ਨਹੀਂ।
ਓਏ ਯਾਰ ਐਡਾ ਛਾਤਰ ਬੰਦਾ ਯਾਰ, ਲੈ, ਤੂੰ ਯਾਰ ਮੇਰੇ ਪਿੰਡ ਦਾ ਕਦੋਂ ਆ ਤੂੰ ਓਏ?
ਯਾਰ ਬਈ ਇਹਨੂੰ ਕਹ ਸਹੁੰ ਪਾ ਦੇ ਯਾਰ।
ਸਹੁੰ ਪਾ ਦੇ। ਨਹੀਂ, ਤੂੰ ਫਿਰ ਚੌਂਕ ਤੋਂ ਚੜਿਆ ਨਾ?
ਹਾਂ।
ਹਾਂ, ਤੇ ਫਿਰ ਸਾਡੇ ਪਿੰਡ ਦਾ
ਬਈ ਯਾਰ ਇਹਨੇ ਫਿਰ ਮੈਨੂੰ ਚੜਾਇਆ ਕਿਉਂ? ਮੇਰਾ ਕਿਹੜਾ ਕੋਈ ਦੁਖਦਾ ਜਾਂ ਮੇਰਾ ਟੁੱਟਿਆ ਯਾਰ ਕੁਝ।
ਤੂੰ ਮੈਨੂੰ ਹੱਥ ਦਿੱਤਾ ਸੀਗਾ, ਹੱਥ ਕਾਹ ਦਿੱਤਾ?
ਤੇ ਫਿਰ ਤੂੰ ਬਈ ਕਿਉਂ ਚੜਾਇਆ ਯਾਰ?
ਆ ਲੈ ਫਿਰ ਮੈਂ
ਬਿਨਾਂ ਗੱਲ ਤੋਂ ਤਾਂ ਬੰਦਾ ਚੜਾਉਂਦਾ ਵੀ ਨਹੀਂ ਹੁੰਦਾ।
ਓਏ ਇਹਨੇ ਹੱਥ ਦੇਤਾ ਭਰਾਵਾ, ਮੈਂ ਕਿਹਾ ਕਿਵੇਂ, ਕਹਿੰਦਾ ਇੱਥੋਂ ਤੱਕ ਜਾਣਾ ਗਾਲੇ ਚੌਂਕ।
ਆਸਾਨੀਅਤ ਤੌਰ ਤੇ ਜਿਹੜਾ।
ਹਾਂ, ਆਸਾਨੀਅਤ ਤੌਰ ਤੇ ਜਿਹੜਾ।
ਦੋਸਤੋ, ਤੁਸੀਂ ਵੇਖ ਸਕਦੇ ਹੋ, ਇਹ ਮੁੰਡਾ ਕਹਿੰਦਾ ਵੀ ਮੈਂ ਇਨਸਾਨੀਅਤ ਤੌਰ ਤੇ ਇਸ ਮੁੰਡੇ ਨੂੰ ਚੜਾਇਆ ਚੌਂਕ ਚੋਂ। ਚੌਂਕ ਚੋਂ ਚੜਾਉਣ ਦੀ ਗਲਤੀ ਇਹੀ ਹੋਈ ਆ ਮੁੰਡੇ ਤੋਂ ਵੀ ਇੱਕ ਸਜ਼ਾ ਮਿਲ ਗਈ ਇਹਨੂੰ, ਵੀ ਪੁਲਿਸ ਨੇ ਕਾਰਵਾਈ ਕੀਤੀ ਹੈ ਜਿਹੜਾ ਇਹਨਾਂ ਨੂੰ ਦੋਵਾਂ ਨੂੰ ਫੜ ਲਿਆ। ਤੇ ਹੁਣ ਮੈਂ ਇਹ ਸਮਝ ਨਹੀਂ ਸਕਦਾ, ਇਹ ਕਹਿੰਦਾ ਮੈਂ ਵੀ ਝੀਂਬੇ ਪਿੰਡ ਦਾ, ਇਹ ਵੀ ਝੀਂਬੇ ਪਿੰਡ ਦਾ। ਇਹ ਕਹਿੰਦਾ ਮੈਂ ਪੰਚਾਇਤ ਕਰੂੰਗਾ, ਇਹ ਕਹਿੰਦਾ ਕਰ ਲਾ, ਕੋਈ ਚੱਕਰ ਨਹੀਂ, ਅਸੀਂ ਵੀ ਕੋਈ ਵੇਖ ਲਾਂਗੇ, ਕਿਉਂਕਿ ਮੈਂ ਵੀ ਪੰਚਾਇਤੀ ਬੰਦਾ ਹੀ ਆ। ਅੱਛਾ ਜਨਾਬ ਜੀ, ਹੁਣ ਤੋਂ ਕਾਰਵਾਈ ਕੀ ਕਰਿਓ?
ਕਾਰਵਾਈ ਸਰ, ਇਹਨਾਂ ਨੂੰ ਹਵਾਲਾਤ ਲੈ ਕੇ ਜਾਵਾਂਗੇ, ਉੱਥੇ ਇਹਨਾਂ ਦਾ ਦੋਨਾਂ ਦਾ ਕਲੀਅਰ ਹੋਊਗਾ ਵੀ ਇਹ ਕਿਹੜੇ ਪਿੰਡ ਦੇ ਆ, ਕਿੱਥੋਂ ਦੇ ਹੈਗੇ ਆ, ਕਿੱਥੋਂ ਦੇ ਨਹੀਂ।
ਸਾਡੇ ਯਾਰ ਬਿਨਾਂ ਗੱਲ ਪੁਲਿਸ ਨੇ ਤਾਂ ਸਾਨੂੰ ਕੁੱਟਣਗੇ ਇਹ, ਤੇ ਮੈਂ ਤਾਂ ਸਹੀ ਦੱਸੀ ਨਾ ਵੀ ਮੇਰਾ ਤਾਂ ਆਹ ਪਿੰਡ ਆ, ਇਹਨੂੰ ਕੁੱਟਣਾ ਚਾਹੀਦਾ। ਮੈਂ ਤਾਂ ਪੁਲਿਸ ਨੂੰ ਕਹੂੰਗਾ ਵੀ ਇਹਨੂੰ ਕੁੱਟੋ ਇਕੱਲੇ ਨੂੰ।
ਤਾਂ ਹੋਊਗੀ ਨਾ ਇਹਨਾਂ ਤੇ ਕਾਰਵਾਈ ਤਾਂ ਹੋਣੀ ਹੋਣੀ ਆ।
ਜਨਾਬ ਜੀ, ਮੈਂ ਇੱਕ ਗੱਲ ਪੁੱਛਣਾ ਚਾਹੁੰਦਾ ਤੁਹਾਡੇ ਤੋਂ, ਇਹ ਜਿਹੜੀ ਇਹ ਗੱਡੀ ਆ, ਇਹ ਗੱਡੀ ਤੁਸੀਂ ਰੋਕ ਲਈ, ਠੀਕ ਹੈ, ਫੜ ਲਈ, ਹੁਣ ਤੁਸੀਂ ਇਹ ਗੱਡੀ ਦਾ ਕੀ ਕਰੋਗੇ ਜੀ?
ਇਹ ਗੱਡੀ ਬੌਂਡ ਹੋਊਗੀ ਜੀ।
ਹਾਂ।
ਤੇ ਕਾਰਵਾਈ ਹੋਊਗੀ ਇਹਨਾਂ ਤੇ ਵੀ, ਕਿਉਂਕਿ ਇਹਨਾਂ ਕੋਲੋਂ ਨਸ਼ਾ ਮਿਲਿਆ, ਨਸ਼ੇ ਦੇ ਤੌਰ ਤੇ।
ਇਹ ਜਿਹਦੀ ਗੱਡੀ ਆ ਉਹਦੇ ਤੇ ਕਾਰਵਾਈ ਹੋਊ?
ਹਾਂ, ਜਿਹਦੀ ਗੱਡੀ ਆ ਉਹਦੇ ਤੇ ਕਾਰਵਾਈ ਹੋਊਗੀ।
ਤੇ ਜਿਹੜਾ ਇਹ ਮੁੰਡਾ ਸੀ ਇਹਦੇ ਤੇ ਵੀ ਕਾਰਵਾਈ ਹੋਊ?
ਇਹਦੇ ਤੇ ਵੀ ਹੋਊਗੀ ਜੀ।
ਕਾਰਵਾਈ ਦੋਨਾਂ ਦੇ ਪੱਕੀ, ਉੱਪਰ ਗੱਡੀ ਬੌਂਡ ਹੋਊ?
ਹਾਂ, ਗੱਡੀ ਬੌਂਡ ਹੋਊਗੀ ਜੀ।
ਬਾਈ ਮੈਂ ਤਾਂ
ਗੱਡੀ ਇਹਨਾਂ ਨੇ ਨਾ ਗੱਡੀ ਮੈਨੂੰ ਦੇਖ ਕੇ ਭਜਾਈ ਆ।
ਹਾਂ।
ਠੀਕ ਹੈ, ਜੇ ਇਹ ਰੋਕ ਲੈਂਦੇ ਤਾਂ ਕੋਈ ਹੋਰ ਹੱਲ ਹੋ ਸਕਦਾ ਸੀ।
ਜੇ ਰੋਕ ਲੈਂਦੇ?
ਇਹ ਕਾਣੇ ਆ, ਠੀਕ ਹੈ, ਇਹਨਾਂ ਕੋਲੇ ਨਸ਼ਾ ਪੱਤਾ, ਇਹਨਾਂ ਨੇ ਤਾਂ ਗੱਡੀ ਭਜਾਈ ਆ ਮੈਨੂੰ ਦੇਖ।
ਹਾਂਜੀ ਇਹ ਜਨਾਬ ਦੀ ਬਹੁਤ ਸਹੀ ਗੱਲ ਆ।
ਬਾਈ
ਜਨਾਬ ਜੀ ਕਹਿੰਦੇ ਨੇ, ਕਹਿੰਦੇ ਵੀ ਮੈਨੂੰ ਵੇਖ ਕੇ ਗੱਡੀ ਕਿਉਂ ਭਜਾਈ? ਗੱਡੀ ਮੈਨੂੰ ਵੇਖ ਕੇ ਨਾ ਭਜਾਉਂਦੇ ਤਾਂ ਮੈਂ ਕੁਛ ਨਹੀਂ ਕਹਿਣਾ ਸੀ, ਚੱਲ ਦੋ ਪੱਤੇ ਮਿਲੇ ਆ, ਤਿੰਨ ਪੱਤੇ ਮਿਲੇ ਆ, ਉਹ ਆਮ ਮਿਲ ਜਾਂਦੇ ਆ ਕਿਉਂਕਿ ਉਹਨਾਂ ਨੇ ਖਾਣੇ ਹੁੰਦੇ ਆ ਜਾਂ ਮੁੰਡੇ ਖਾਂਦੇ ਆ। ਮੈਂ ਕੁਛ ਨਹੀਂ ਕਹਿਣਾ ਸੀ ਇਹਨਾਂ ਨੂੰ, ਪਰ ਇਹਨਾਂ ਨੇ ਵੇਖ ਕੇ ਮੈਨੂੰ ਗੱਡੀ ਭਜਾਈ, ਗੱਡੀ ਇੰਨੀ ਭਜਾਈ, ਕਹਿੰਦਾ ਮੈਨੂੰ ਇੰਨਾ ਮਤਲਬ ਆਪਾਂ ਕਹਿੰਦੇ ਆਪਣਾ ਦਿਮਾਗੀ ਉਹ ਕਰ ਦਿੰਦੇ ਆ, ਆਪਾਂ ਨੂੰ ਹਾਰਟ ਡਿਸਟਰਬ ਕਰ ਦਿੰਦੇ ਆ, ਆਪਣੇ ਮਨ ਨੂੰ ਉਹ ਕਰ ਦਿੰਦੇ ਆ, ਹਾਰਟ ਪਹੁੰਚਾ ਦਿੰਦੇ ਆ ਵੀ ਆਪਾਂ ਕਹਿ ਦਈਏ ਗੁੱਸੇ 'ਚ ਆ ਜਾਂਦੇ।
ਗੱਡੀ ਇਹਨੇ ਮੈਨੂੰ ਕਿਹਾ, ਕਹਿੰਦਾ ਦਵਾਲ ਦੇ, ਦਵਾਲ ਦੇ ਗੱਡੀ। ਮੈਨੂੰ ਕੀ, ਮੈਂ ਤਾਂ ਇਹਦੇ ਮਗਰ ਲਾ ਕੇ ਦਵਾਲ ਬੈਠਾ ਯਾਰ।
ਯਾਰ ਬਾਈ ਮੇਰੀ ਗੱਲ ਸੁਣ, ਤੂੰ ਇਹਨੂੰ ਜਾਣਦਾ ਨਹੀਂ, ਤੈਨੂੰ ਜਦੋਂ ਪੁਲਿਸ ਨੇ ਰੋਕ ਲਿਆ, ਤੂੰ ਸਹੀ ਹੈ ਬੰਦਾ, ਫਿਰ ਤੂੰ ਗੱਡੀ ਕਿਉਂ ਭਜਾਈ? ਇਹਦੇ ਕਹਿਣ ਤੇ ਕਿਉਂ ਭਜਾਈ?
ਕੀ ਪਤਾ ਮੇਰੇ ਵੀ ਦਿਮਾਗ ਦੇ ਵਿੱਚ ਬਈ।
ਜਨਾਬ ਜੀ ਮੇਰੀ ਗੱਲ ਸੁਣੋ, ਇਹਨੇ ਗੱਡੀ ਕਿਉਂ ਭਜਾਈ ਫਿਰ?
ਉਹੀ ਤਾਂ ਗੱਲ ਆ ਨਾ ਜੀ ਹੁਣ।
ਉਹ ਵੀ ਇਹਦੇ ਪਿੱਛੇ ਲੱਗ ਕੇ।
ਇਹਦੇ ਪਿੱਛੇ ਲੱਗ ਕੇ ਵੀ ਇਹਨਾਂ ਦੋਨੇ ਇਹ ਮਿਲੇ ਵੇ ਆ ਜੀ ਆਪਸ ਵਿੱਚ।
ਬਈ ਮੈਨੂੰ ਤਾਂ ਇਹਨੇ ਬਈ ਮਾਜਤਾ ਯਾਰ ਬਈ, ਮੇਰੀ ਤਾਂ ਗੱਡੀ
ਕੀ ਮਾਜਤਾ ਤੈਨੂੰ? ਤੂੰ ਗੱਡੀ ਦੇ ਵਿੱਚ ਕਿਸੇ ਬੰਦੇ ਨੂੰ ਬਹਾ ਲਿਆ, ਉਹਦੀ ਗੱਲ ਸੁਣ ਕੇ ਤੂੰ ਗੱਡੀ ਭਜਾ ਰਿਹਾ, ਫੇਰ ਤੁਸੀਂ ਰੋਕ ਲਈ ਰਾਹ ਦੇ ਵਿੱਚ, ਇਹਨੂੰ ਤੂੰ ਉਤਾਰਿਆ ਵੀ ਨਹੀਂ। ਜੇ ਤੂੰ ਉੱਥੇ ਹੀ ਰੋਕ ਲੈਂਦਾ, ਤੇਰਾ ਹੱਕ ਸੀ ਰੋਕਣ ਦਾ। ਜੇ ਤੇਰੇ 'ਚ ਗਲਤੀ ਹੈ ਨਹੀਂ, ਤੂੰ ਕਿਉਂ ਭਜਾਈ ਗੱਡੀ?
ਹੁਣ ਸਿੱਟਿਆ ਵੀ ਸੂਏ ਵਿੱਚ ਇਹਨੇ ਜਿਹੜਾ ਕੁਛ ਸਿੱਟਿਆ ਜਨਾਬ ਕਹੀ
ਕੀ ਸੱਟਿਆ ਸੂਏ 'ਚ ਓਏ?
ਗੋਲੀਆਂ ਦੇ ਪੱਤੇ ਬਈ।
ਆ ਵੇਖ ਲੈ, ਆ ਮੰਨ ਗਿਆ ਨਾ ਹੁਣ।
ਕਿਹਦੇ ਕਿਹਦੇ ਸੀ ਗੋਲ?
ਇਹਦੇ ਬਈ।
ਦੋਵਾਂ ਦੇ ਸਾਂਝੇ ਸੀ ਤੁਹਾਡੇ?
ਮੇਰੇ ਕਿੱਥੇ ਸੀਗੇ?
ਹਾਂ, ਇੱਕ ਇੱਕ ਸੀ ਬਈ, ਇਹ ਲੈ ਕੇ ਆਏ ਸੀ।
ਮੇਰੇ ਕਦੋਂ ਸੀਗੇ ਬਈ? ਇਹਦੇ ਸਾਰਾ ਕੁਛ ਮੰਨ ਗਿਆ ਨਾ ਸਾਰਾ ਕੁਛ।
ਇਹ ਮੈਨੂੰ ਕਹਿੰਦਾ ਸਿੱਟ ਦੇ ਯਾਰ ਬਈ, ਕਹਿੰਦਾ ਹੁਣ ਆਪਾਂ ਨੂੰ ਕੁੱਟਣਗੇ।
ਮੈਂ ਤਾਂ ਭਰਾਵਾ ਕੁਛ ਨਹੀਂ ਕਿਹਾ, ਇਹਨੇ ਸਿੱਟਿਆ ਗਿਆ ਸਾਰਾ ਕੁਛ, ਇਹਦਾ ਹੀ ਸੀਗਾ।
ਮੈਂ ਸਿੱਟ ਦੇ ਡਰ।
ਮੈਂ ਤਾਂ ਇਨਸਾਨੀਅਤ ਦੇ ਤੌਰ ਤੇ ਲਿਫਟ ਦੇ ਕੇ ਗਲਤੀ ਕਰ ਲਈ ਬਈ, ਬਸ ਜਿਹੜਾ ਕੁਛ ਆ ਭੁਗਤੇ ਨੇ। ਗੱਡੀ ਮੇਰੇ ਨਾਂ ਤੇ, ਮੇਰੀ ਤਾਂ ਗੱਡੀ ਵੀ ਬੌਂਡ ਹੋਊ, ਜਿਹੜਾ ਪਰਚਾ ਪਊਗਾ ਵੱਖ ਆ।
ਤੇਰੇ ਮੰਮੀ ਡੈਡੀ ਕੰਮ ਕੀ ਕਰਦੇ ਆ?
ਇਹਦਾ ਕੰਮ ਕੀ, ਖੇਤੀਬਾੜੀ ਕਰਦੇ ਆ ਬਈ ਯਾਰ।
ਖੇਤੀਬਾੜੀ। ਤੂੰ ਕਿੰਨਾ ਦਾ, ਜੱਟਾਂ ਦਾ ਮੁੰਡਾ?
ਹਾਂ।
ਤੇ ਤੈਨੂੰ ਮਾੜਾ ਮੋਟਾ ਤੈਨੂੰ ਪਤਾ ਵੀ ਤੂੰ ਇੱਕ ਵਧੀਆ ਪਰਿਵਾਰ ਤੋਂ ਹੈਗਾ, ਤੂੰ ਆਹ ਕੰਮ ਦੇ ਵਿੱਚ ਪੈ ਗਿਆ, ਤੂੰ ਆਹ ਕੰਮ 'ਚ ਨਹੀਂ ਪਿਆ, ਤੇਥੋਂ ਗਲਤੀ ਹੋ ਗਈ, ਤੇਥੋਂ ਗਲਤੀ ਹੋ ਗਈ, ਕਿਸੇ ਅਣਜਾਣ ਬੰਦੇ ਨੂੰ ਲਿਫਟ ਦੇ ਕੇ ਗਲਤੀ ਕਰ ਲਈ ਤੂੰ।
ਮੈਂ ਤਾਂ ਹਾਂ, ਮੈਂ ਗਲਤੀ ਹੋ ਗਿਆ ਯਾਰ। ਹੁਣ ਮੈਨੂੰ ਇਹਦਾ ਬਈ ਪਰਚਾ ਯਾਰ ਬਈ ਮੈਂ ਤਾਂ ਜਦੋਂ ਜਾਣਦਾ ਹੀ ਨਹੀਂ ਇਹਨੂੰ ਯਾਰ।
ਹੁਣ ਇਹ ਪਰਚਾ ਤਾਂ ਪਊਗਾ, ਤੇਰੇ ਕੋਲ ਸਬੂਤ ਹੈਗਾ ਵੀ ਇਹ ਮੇਰਾ ਦੋਸਤ ਨਹੀਂ ਹੈਗਾ?
ਇਹ ਹੁਣ ਜਾਂ ਖਾਮਖਾ ਨਸ਼ੇ ਵਾਲੇ ਬੰਦੇ ਦਾ ਆਹੀ ਤੇ ਚੱਕਰ ਹੁੰਦਾ ਇਹਦਾ ਬਈ, ਗਾਂਹ ਵਾਲੇ ਬੰਦੇ ਨੂੰ ਰਗੜ ਕੇ ਰੱਖ ਦਿੰਦੇ ਆ।
ਤੇਰੇ ਕੋਲ ਨੰਬਰ ਹੈਗਾ ਇਹਦਾ?
ਹਾਂ ਹੈਗਾ ਬਈ,
ਲੈ ਇਹ ਕਹਿੰਦਾ ਨੰਬਰ ਵੀ ਹੈਗਾ ਮੇਰੇ ਕੋਲ।
ਇਹਦਾ ਬਈ ਬਹੁਤ ਕੁਛ ਕਹੂਗਾ ਯਾਰ, ਇਹਦਾ ਕੁਛ ਕਹੀ ਜਾਵੇ ਤਾਂ ਮੈਨੂੰ ਫਸਾ ਤਾ ਵਿੱਚ ਯਾਰ।
ਹੈਗਾ ਨੰਬਰ, ਵਿਖਾਈ ਇਹਦਾ ਨੰਬਰ
ਇੱਥੇ
ਹੈਗਾ ਬਈ ਨੰਬਰ
ਵਿਖਾ।
ਹੁਣ ਨਵੇੜ ਦੇ ਬਸ ਬਈ ਮੇਰੀਆਂ।
ਅੰਦਰ ਪਿਆ ਬਈ।
ਬਈ ਮੈਂ ਕਹੀ ਜਾਂਦਾ, ਮੈਂ ਤਾਂ ਕੱਢੀ ਜਾਂਦਾ ਤੁਹਾਡੀਆਂ ਬਈ, ਮੇਰਾ ਕੁਛ ਨਹੀਂ ਸੀਗਾ, ਸਾਰਾ ਕੁਛ ਇਹਦਾ ਬਾਈ ਯਾਰ। ਮੈਂ ਤੁਹਾਨੂੰ ਹੱਥ ਜੋੜ ਜੋੜ ਕੇ ਕਹੀ ਜਾਂਦਾ, ਉਹ ਭਰਾਵਾ ਮੈਨੂੰ ਨਹੀਂ ਜਾਣਦਾ ਸੀ, ਸਾਰਾ ਕੁਛ ਇਹਦਾ ਸੀਗਾ, ਮੈਂ ਤਾਂ ਉਹੀ ਫਸ ਗਿਆ।
ਜਨਾਬ ਜੀ ਹੁਣ ਤੁਸੀਂ ਇਹਨਾਂ ਦੇ ਦੋਵਾਂ ਦੇ ਵਿੱਚੋਂ ਕਿਵੇਂ ਪਤਾ ਕਰ ਲਓਗੇ ਵੀ ਇਹਨਾਂ ਦੇ ਦੋਵਾਂ ਦੀ ਗਲਤੀ ਕਿਹਦੀ ਆ?
ਇਹਨਾਂ ਨੂੰ ਜਦੋਂ ਹਵਾਲਾਤ ਲੈ ਕੇ ਗਏ ਨਾ ਜੀ, ਉੱਥੇ ਇਹ ਦੋਨੇ ਆਪ ਹੀ ਮੰਨਣਗੇ।
ਹਾਂ, ਕਿਵੇਂ ਕਿਵੇਂ ਮੰਨਣਗੇ? ਤੁਸੀਂ ਕਿਹੜੀ ਕਾਰਵਾਈ ਕਰੋਗੇ?
ਉਹ ਕਾਰਵਾਈ ਹੈਗੀ ਆ ਉੱਥੇ। ਇਹ ਇੱਥੇ ਤਾਂ ਇਹ ਮੈਨੂੰ ਕੱਲਾ ਵੇਖ ਕੇ, ਇੱਥੇ ਤਾਂ ਇਹ ਮੈਨੂੰ ਕੱਲਾ ਵੇਖ ਕੇ ਉਹ ਕਰੀ ਜਾਂਦੇ ਆ। ਉੱਥੇ ਇਹਨਾਂ ਦੇ ਮਾਂ ਪਿਓ ਨੂੰ, ਘਰਦਿਆਂ ਨੂੰ ਸੱਦਾਂਗੇ, ਠੀਕ ਆ, ਹਵਾਲਾਤ 'ਚ ਆਉਣਗੇ, ਉਦੋਂ ਇਹ ਸਾਰਾ ਕੁਝ ਮੰਨਣਗੇ।
ਬਾਈ ਮੰਨਣਗੇ ਕੀ ਯਾਰ ਜਦੋਂ ਆਹ ਪੁੱਛ ਲਾ ਬਾਈ, ਉਹ ਮੇਰੀ ਕਦੋਂ ਕਦੋਂ ਓਏ ਮੈਂ ਤੈਨੂੰ ਜਾਣਦਾ ਦੱਸੀ ਹੁਣ, ਦੱਸ ਮੈਨੂੰ ਕਦੋਂ ਜਾਣਦਾ ਮੈਂ ਤੈਨੂੰ, ਦੱਸ ਮੈਨੂੰ ਸਹੀ ਸੀ ਦੱਸ ਬਾਈ,
ਉਹ ਯਾਰ ਜਾਣਦਾ ਯਾਰ ਬਈ ਇਹ ਮੈਨੂੰ।
ਜਦੋਂ ਇਹਨਾਂ ਦੇ ਘਰਦਿਆਂ ਨੂੰ ਸੱਦਿਆ ਜੀ,
ਹੂੰ,
ਦੱਸ ਗੋਲੀਆਂ ਕਿਹਦੀਆਂ ਸੀਗੀਆਂ ਓਏ, ਕਿਹਦੇ ਗੋਲੀਆਂ ਸੀਗੀਆਂ ਦੱਸ।
ਉਦੋਂ ਸਾਰਾ ਕੁਝ ਇਹ ਤੋਤੇ ਵਾਂਗੂ ਰਟਣਗੇ।
ਗੋਲੀਆਂ ਤਾਂ ਬਈ ਮੇਰੀਆਂ ਹੀ ਸੀ,
ਆਹ ਮੰਨ ਗਿਆ ਨਾ,
ਅੱਛਾ, ਹਾਂ ਕਿਵੇਂ?
ਮੇਰੀਆਂ ਸੀ ਬਈ ਗੋਲੀਆਂ।
ਤੇ ਗੋਲੀਆਂ ਤੇਰੀਆਂ, ਤੇਰਾ ਦੋਸਤ ਆ ਇਹ?
ਬਸ ਆਹ ਵੇਖ ਲੈ
ਨਾ ਬਈ ਦੋਸਤ ਨਹੀਂ ਯਾਰ ਇਹ।
ਤੇ
ਹੁਣ ਮੰਨੀ ਕਿਵੇਂ ਜਾਂਦਾ।
ਗੋਲੀਆਂ ਤੇਰੀਆਂ ਤੇ ਤੂੰ ਉਹ ਕਰੀ ਜਾਂਦਾ,
ਹੁਣ ਕਿਵੇਂ ਮੰਨ ਗਿਆ?
ਹੈ।
ਹਾਂ,
ਹੈ ਤੂੰ ਉਦੋਂ ਦਾ ਭਿਚਲੀ ਜਾਂਦਾ ਸਾਨੂੰ, ਉਦੋਂ ਦਾ ਸਾਨੂੰ ਉਹ ਖੱਜਲ ਕਰੀ ਜਾਂਦਾ ਓਏ।
ਬਸ ਮੈਨੂੰ ਫਸਾ ਤਾ ਬਸ, ਮੰਨ ਗਿਆ ਸਾਰਾ ਕੁਝ, ਮੰਨ ਗਿਆ
ਹੁਣ ਕਿਵੇਂ ਮੰਨ ਗਿਆ? ਹੁਣ ਕਿਵੇਂ ਮੰਨ ਗਿਆ?
ਜਨਾਬ ਜੀ। ਮੇਰੀ ਕੀ ਗਲਤੀ ਹੈ? ਮੇਰੀ ਕੀ ਗਲਤੀ ਹੈ?
ਤੇਰੀ ਗਲਤੀ ਕੋਈ, ਤੇਰੀ ਗਲਤੀ ਇਹੀ ਆ ਵੀ ਤੂੰ ਇਹਨੂੰ ਕਿਉਂ,
ਤੇਰੀ ਵੀ
ਲੈਫਟ
ਜਦੋਂ ਤੂੰ ਜਾਣਦਾ ਨਹੀਂ ਕਰਦਾ ਨਹੀਂ, ਤੂੰ ਕਿਉਂ ਲਿਫਟ ਦਿੱਤੀ ਕਿਸੇ ਨੂੰ?
ਓਏ ਮੇਰਾ ਸਾਹਣੇ ਦੇ ਤੌਰ ਤੇ ਲੈਫਟ ਦੇ ਬੈਠਾ ਜੀ ਬਈ, ਮੈਂ ਕੀ ਕਰ ਸਕਦਾ ਇਹਦੇ ਵਿੱਚ?
ਇਨਸਾਨੀਅਤ ਤੈਨੂੰ ਪਤਾ ਅੱਜ ਕੱਲ ਟਾਈਮ ਮਾੜਾ ਚੱਲ ਰਿਹਾ, ਜਦੋਂ ਤੈਨੂੰ ਵੀ ਪਤਾ ਇਹ ਗੱਲਾਂ ਦਾ ਵੀ ਕੀ ਕੁਛ ਹੋਈ ਜਾਂਦਾਗਾ।
ਬਈ ਯਾਰ ਤੂੰ ਮੈਨੂੰ ਹੀ ਫਸਾ ਕੇ ਧਰਤਾ, ਮੇਰੇ ਕੀ, ਮੇਰੀ ਤਾਂ ਗੱਡੀ ਵੀ ਫਸਾਤੀ ਯਾਰ ਬਈ। ਮੈਂ ਤਾਂ 3 ਲੱਖ ਦੀ ਘਰ ਨੇ ਗੱਡੀ ਮਸਾਂ ਲੈ ਕੇ ਦਿੱਤੀ ਸੀ, ਮੈਂ ਤਾਂ ਕਰ ਕਰ
ਉਹ ਤਾਂ ਹੁਣ ਜਿਵੇਂ ਕਾਰਵਾਈ ਕਾਨੂੰਨੀ ਤੌਰ ਤੇ ਕਾਰਵਾਈ ਤਾਂ ਹੋਊਗੀ ਵੀ ਤੈਨੂੰ ਮਾਂ ਪਿਓ ਨੂੰ ਸੱਦਣਾ ਪਊਗਾ, ਵੀ ਜੇ ਮਾਂ ਪਿਓ ਨੂੰ ਨਾ ਸੱਦਿਆ ਤੇ।
ਤੇ ਮੈਂ ਸੱਦੂਗਾ ਹੀ ਬਈ, ਮੈਂ ਘਰ ਨੂੰ ਸੱਦ ਲੂੰਗਾ।
ਹਾਂ
ਘਰ ਦੇ ਨੇ ਮੈਨੂੰ ਮਸਾਂ ਗੱਡੀ ਲੈ ਕੇ ਦਿੱਤੀ ਯਾਰ ਭਰਾਵਾ, ਤੇ ਇਹਨੇ ਤਾਂ ਮੇਰੀ ਪਰਚੇ ਤੇ ਫਸਾ ਕੇ ਰੱਖ ਤੇ ਇਹਨੂੰ ਕਹੋ ਬਈ ਤੂੰ ਆਹ ਕੀ ਕੰਮ ਕੀਤਾ।
ਹਾਂ, ਕੀ ਬਈ ਯਾਰ ਤੈਨੂੰ ਮਾੜਾ ਮੋਟਾ ਸ਼ਰਮ ਨਹੀਂ ਆਉਂਦੀ ਕੋਈ ਕਿਸੇ ਨੂੰ ਤੂੰ ਲੈਫਟ ਮੰਗੀ ਹੈ ਕਿਸੇ ਤੋਂ? ਇਹ ਕਹੇ ਇਨਸਾਨ ਤੁਹਾਡੇ ਕਰਕੇ ਇਨਸਾਨੀਅਤ ਪਿੱਛੇ ਹੋ ਰਹੀ ਹੈ, ਤੁਹਾਨੂੰ ਪਤਾ?
ਨਸ਼ਾ ਨਾ ਕਰੋ ਲਈ
ਹਾਂ ਬਈ,
ਹਾਂ ਬਾਈ, ਕੀ
ਗਲਤੀ
ਹੁੰਦੀ ਆ ਬਈ ਗਲਤੀ ਮੰਨਦਾ।
ਕਿਹੜਾ ਪਿੰਡ ਹੈ ਤੇਰਾ ਹੁਣ ਦੱਸ?
ਮੇਰਾ ਪਿੰਡ ਉਹੀ ਆ ਬਈ, ਝੀਂਬਾਲੀ ਦੇ ਨਾਲ ਆ ਮੇਰਾ ਪਿੰਡ।
ਬਸ ਹੁਣ ਆ ਗਿਆ ਨਾ,
ਹਾਂ, ਤੇ ਆਧਾਰ ਕਾਰਡ ਕਿੱਥੋਂ ਲਿਆਇਆ ਇਹ ਫਿਰ?
ਆਧਾਰ ਕਾਰਡ ਵੀ ਜਾਲੀ ਆ ਇਹ।
ਨਕਲੀ ਬਣਾਇਆ ਬਈ ਇਹਨਾਂ ਨੇ। ਲੈ ਆਹ ਵੇਖ ਲੈ, ਇਹ ਵੀ ਬਈ ਇੱਥੇ ਪਰਚਾ ਪਾਇਆ
ਇਹਦੇ ਤਾਂ ਫਿਰ ਬਹੁਤ ਵੱਡਾ ਪਰਚਾ ਪਊਗਾ ਜੀ।
ਇਹਦੇ ਤੇ ਤਾਂ ਇਹ ਤਾਂ ਹੁਣ ਗਿਆ ਜੀ ਅੰਦਰ ਬਸ।
ਲੈ।
ਹਾਂ ਹਾਂ, ਤੇ ਜਿਹੜਾ ਤੂੰ ਆਧਾਰ ਕਾਰਡ ਬਣਾਇਆ ਇਹ ਕਿੱਥੋਂ ਬਣਵਾ ਕੇ ਲਿਆਇਆ?
ਮੇਰੀ ਹੈਗੀ ਕੋਈ ਗਲਤੀ?
ਇਹ ਬਈ ਪਿੰਡੋਂ ਹੀ ਬਣਵਾਇਆ ਸੀ, ਦੁਕਾਨ ਬਣਾ ਦਿੰਦੇ ਆ ਬਈ,
ਪਿੰਡੋਂ ਬਣਾ ਦਿੰਦੇ ਆ? ਕਿਹਨੇ ਬਣਾ ਕੇ ਦਿੱਤਾ ਕੋਈ ਨਾ?
ਉਹਨੂੰ ਵੀ ਫੜੋ ਬਈ,
ਨਾਲ ਦੇ ਮੁੰਡੇ ਨੇ ਬਈ
ਤੂੰ ਮਾੜਾ ਜਿਹਾ 2 ਮਿੰਟ ਚੁੱਪ ਕਰੇਗਾ? ਤੂੰ ਤੇਰੀ ਵੀ ਗਲਤੀ ਆ ਪੂਰੀ, ਤੈਨੂੰ ਪਤਾ ਤੇਰੀ ਵੀ ਗਲਤੀ ਆ।
ਮੈਨੂੰ ਤਾਂ ਫਸਾ ਕੇ ਧਰਤਾ ਬਈ ਯਾਰ। ਮੇਰੀ ਕੀ ਗਲਤੀ ਹੈ ਬਈ ਯਾਰ?
ਕਿਉਂ ਤੂੰ ਲੈਫਟ ਦਿੱਤੀ ਇਹਨੂੰ?
ਤੇ ਲੈਫਟ ਯਾਰ ਬਈ, ਜੇ ਕੋਈ ਹੱਥ ਦੇ ਲੂਗਾ ਤੇ ਆਪਾਂ ਦੇ, ਤੇ ਮੇਰੀ ਕੀ ਗਲਤੀ ਇਹਦੇ ਵਿੱਚ?
ਹਾਂ, ਕਿਉਂ?
ਜੇ ਮੈਂ ਕਿਸੇ ਨੂੰ ਯਾਰ ਕੋਈ ਕਈ ਵਾਰ ਕੋਈ ਬੰਦਾ ਲੋੜਵੰਦ ਹੁੰਦਾਗਾ
ਤੇਰੀ ਗਲਤੀ ਹੈ ਨਹੀਂ। ਜਨਾਬ ਨੂੰ ਪੁੱਛ ਲੈ, ਜਨਾਬ ਜੀ ਇਹਦੀ ਗਲਤੀ ਹੈਗੀ ਕਿ ਨਹੀਂ?
ਗਲਤੀ ਹੈਗੀ ਆ ਜੀ, ਗਲਤੀ ਇਹਨਾਂ ਨਾਲ।
ਜਨਾਬ ਜੀ, ਕਈ ਵਾਰ ਲੋੜਵੰਦ ਹੁੰਦਾ ਕੋਈ, ਮੈਂ ਤਾਂ ਉਹ ਇਹਨਾਂ ਨੂੰ
ਲੋੜਵੰਦ ਬੇਟਾ ਦੇਖ ਕੇ ਉਹ ਹੋ ਜਾਂਦਾ।
ਫੜੀ ਤੈਨੂੰ।
ਅੱਗੇ ਤੋਂ ਬਸ ਮੈਂ ਤਾਂ ਬਈ ਕਿਸੇ ਨੂੰ ਭਲਾ ਦੇ ਕੋਈ,
ਨਹੀਂ ਨਹੀਂ, ਚੁੱਪ ਕਰਕੇ ਖੜ ਜਾ ਤੂੰ, ਜੇ ਬਚਣਾ ਤਾਂ ਟਿਕ ਜਾ ਇੱਥੇ।
ਹਾਂ
ਮੈਂ ਤਾਂ ਬਈ ਅੱਗੇ ਤੋਂ ਬਈ ਜੇ ਕੋਈ ਲੋੜਵੰਦ ਖੜਾ ਹੋਊ ਮੈਂ ਤਾਂ ਉਹਨੂੰ ਵੀ ਨਹੀਂ ਲਿਫਟ ਦਿੰਦਾ। ਇਹਨੇ ਤਾਂ ਸਾਰਿਆਂ ਦਾ ਅੱਗਾ ਮਾਰਤਾ ਬਈ।
ਹਾਂ, ਤੇ ਅੱਛਾ ਤੂੰ ਜਾਲੀ ਸਰਟੀਫਿਕੇਟ ਜਿਹੜੇ ਤੂੰ ਆਹ ਬਣਾਈ ਬੈਠਾ ਆਧਾਰ ਕਾਰਡ, ਇਹ ਆਮ ਬਣਾ ਦਿੰਦੇ ਲੋਕ?
ਬਣਾ ਦਿੰਦੇ ਆ ਬਈ।
ਇਹਦੇ ਕੋਲ ਹੋਰ ਵੀ ਕੀ ਪਤਾ ਕੀ ਕੁਛ ਹੋਊਗਾ
ਅੱਛਾ, ਤੇ ਹੁਣ ਤੇਰੇ ਕੋਲ ਕੱਲੀਆਂ ਗੋਲੀਆਂ ਸੀਗੀਆਂ, ਗੋਲੀਆਂ ਕਾਹਦੇ ਲਈ ਲੈ ਕੇ ਆਉਣਾ ਇਹ?
ਇਹ ਤਾਂ ਯਾਰ ਬਈ ਮੈਂ ਖਾਨਾ ਹੁੰਦਾ,
ਵੇਚਣ।
ਤੂੰ ਖਾਨਾ ਕਿ ਵੇਚਦਾ?
ਵੇਚ ਵੀ ਦਿੰਦਾ ਬਈ ਯਾਰ।
ਹਾਂ, ਤੇ ਵੇਚਦਾ ਹੁੰਨਾ, ਮੇਰੀ ਗੱਲ ਸੁਣ, ਕਿੰਨੇ ਕੁ ਰੁਪਏ ਬਣ ਜਾਂਦੇ ਆ
ਰੁਪਈਆ ਬਈ 1000 1500 ਬਣਾ ਲੈਂਦਾ ਦਿਨ ਦਾ।
ਦਿਨ ਦਾ? ਕਿੱਥੋਂ ਲੈ ਕੇ ਆਉਣਾ ਇਹ?
ਇਹ ਬਈ ਪਿੰਡੋਂ ਹੀ ਮਿਲਦਾ ਆਪਣੇ।
ਅੱਛਾ, ਪਿੰਡੋਂ ਲੈ ਕੇ ਆਉਣਾ। ਤੇ ਰਾਹ ਜਾਂਦੇ ਨੂੰ ਜਦੋਂ ਤੂੰ ਹਾਂ ਕਾਰਵਾਈ ਹੋ ਗਈ, ਇਹ ਕਿਹਨੂੰ ਫੜਾਉਣ ਜਾਂਦਾ ਕੋਈ?
ਹਾਂ, ਇਹ ਸਪਲਾਈ ਕਰਨ ਜਾਂਦਾ ਹੁੰਦਾ ਬਈ।
ਤੇ ਸਪਲਾਈ ਤੁਸੀਂ ਆਪਦੇ ਸਾਧਨਾਂ ਤਾਂ ਕਰੋ, ਜੇ ਕੋਈ ਇਹੋ ਜਿਹਾ ਕੰਮ ਹੀ ਨਾ ਕਰੋ ਇਹੋ ਜਿਹਾ।
ਪਹਿਲੀ ਗੱਲ ਤਾਂ ਸ਼ਰਮ ਆਉਣੀ ਚਾਹੀਦੀ ਹੈ, ਨੌਜਵਾਨਾਂ ਨੂੰ ਨਸ਼ਾ ਤੇ ਲਾਈ ਜਾਂਦੇ ਆ ਬਈ, ਇਹਨੂੰ ਸ਼ਰਮ ਆਉਣੀ ਚਾਹੀਦੀ ਹੈ, ਵੇਚਦੇ ਆ ਨਸ਼ਾ।
ਹਾਂ, ਤੇ ਇੱਕ ਬੇਕਸੂਰ ਬੰਦੇ ਨੂੰ ਤੂੰ ਫਸਾ ਕੇ ਰੱਖਦਾ, ਤੈਨੂੰ ਪਤਾ?
ਹਾਂ ਪਤਾ ਬਈ।
ਹਾਂ, ਇਹਨੂੰ ਤਾਂ ਛੱਡ ਦਿਓ ਜਨਾਬ ਜੀ, ਇਹਨੂੰ ਤਾਂ ਛੱਡ ਦਿਓ ਚੰਗਾ,
ਤੇ ਫਿਰ ਮੈਂ ਤੇਰਾ ਕੀ ਮਾੜਾ
ਕੋਈ ਗੱਲ ਨਹੀਂ, ਇਹਦੇ
ਥਾਣੇ ਜਾ।
ਇਹਨੂੰ ਤੁਸੀਂ ਲੈ ਜਾਓ।
ਹਾਂ ਇਹਦੇ ਤੇ ਤਾਂ ਲੰਮੀ ਕਾਰਵਾਈ ਹੋਊਗੀ, ਕਿਉਂਕਿ ਇਹਦੇ ਤੇ ਤਾਂ ਬਹੁਤ ਕੁਛ, ਕਿਉਂ ਇਹ ਨਸ਼ਾ ਕਰਦਾ ਵੀ ਹੈ ਜੀ, ਸਪਲਾਈ ਵੀ ਕਰਦਾ, ਠੀਕ ਆ, ਤੇ ਗੁੰਮਰਾਹ ਵੀ ਕਰਦਾ ਲੋਕਾਂ ਨੂੰ।
ਕੇਰਾਂ ਤਾਂ ਦੋਨਾਂ ਨੂੰ ਲੈ ਕੇ ਜਾਣਾ ਪਊਗਾ ਜੀ।
ਹਾਂ ਹਾਂ, ਕੇਰਾਂ ਦੋਨਾਂ ਨੂੰ ਲੈ ਕੇ ਜਾਣਾ ਪਊ।
ਕੇਰਾਂ ਇਹਨਾਂ ਦੀ ਕਾਰਵਾਈ ਪੰਚਾਇਤ ਤੋਂ ਪੁੱਛਿਆ ਜਾਊਗਾ ਵੀ ਇਹ ਬੰਦੇ ਕਿਵੇਂ ਆ ਨਾ।
ਕੇਰਾਂ ਤਾਂ ਜੀ ਹਾਂ, ਇਹਨਾਂ ਦੇ ਘਰਦਿਆਂ ਨੂੰ ਵੀ ਇਹਦੇ ਤਾਂ ਜਮਾਂ ਹੀ ਸੱਦਿਆ ਜਾਊਗਾ, ਆਹ ਮੁੰਡੇ ਨੂੰ ਹੋ ਸਕਦਾ ਛੱਡ ਦਈਏ ਨਹੀਂ।
ਦੇਖ ਲਓ ਦੋਸਤੋ, ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਜਿਹੜਾ ਇਹ ਮੁੰਡਾ ਨਾ, ਇਹ ਇੱਕ ਜਾਲੀ ਆਧਾਰ ਕਾਰਡ ਬਣਾ ਕੇ ਸਾਰਾ ਕੁਝ ਬਣਾ ਕੇ ਇਸ ਮੁੰਡੇ ਨੂੰ ਫਸਾ ਕੇ ਰੱਖਤਾ। 2 ਮਿੰਟ, ਫਸਾ ਕੇ ਰੱਖਤਾ। ਤੁਸੀਂ ਦੇਖ ਸਕਦੇ ਹੋ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਆਧਾਰ ਕਾਰਡ ਜਾਲੀ ਬਣਾ ਕੇ ਇਹ ਮੁੰਡਾ ਗੋਲੀਆਂ ਲਿਆ ਕੇ ਕਿਸੇ ਪਿੰਡਾਂ ਦੇ ਵਿੱਚ ਵੇਚਦਾ, ਸਪਲਾਈ ਕਰਦਾ ਸੀ ਤੇ ਅੱਜ ਇਸ ਮੁੰਡੇ ਨੂੰ, ਬੇਕਸੂਰ ਮੁੰਡੇ ਨੂੰ ਇਹਨੇ ਫਸਾਤਾ ਸੀਗਾ। ਦੋਸਤੋ, ਮੈਂ ਤੁਹਾਨੂੰ ਦੱਸ ਦੇਣਾ, ਲਿਫਟ ਨਾ ਦਿਆ ਕਰੋ ਕਿਸੇ ਨੂੰ। ਹੁਣ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਬਈ ਇਹੀ ਕਹਿਣਾ ਚਾਹੁੰਦਾ, ਮੈਂ ਤਾਂ ਬਈ ਲਿਫਟ ਦਿੱਤੀ ਸੀਗੀ, ਵੇਖ ਲਓ ਮੇਰੀ ਗੱਡੀ ਵੀ ਫਸ ਗਈ। ਜਿਹੜੀ ਮੇਰੀ ਆ ਬੇਇੱਜ਼ਤੀ ਹੋਈ ਇਹ ਵੱਖ ਹੋਈ ਆ, ਇਹ ਸਿਰਫ ਇਸ ਬੰਦੇ ਕਰਕੇ। ਮੈਨੂੰ ਤਾਂ ਐ ਸੀ ਬਈ ਲੋੜਵੰਦ ਹੋਊਗਾ, ਲੋੜਵੰਦ ਸਮਝ ਕੇ ਮੈਂ ਤਾਂ ਲਿਫਟ ਦਿੱਤੀ ਸੀਗੀ ਤੇ ਪਰ ਇਹਨੇ ਮੇਰੀ ਕਿੱਡੀ ਬੇਇੱਜ਼ਤੀ ਕਰਾਤੀ ਹੈ। ਨਾਲੇ ਪੁਲਿਸ ਤੋਂ ਫੜਾਏ, ਨਾਲੇ ਕੁੱਟ ਪਈ ਪੁਲਿਸ ਤੋਂ, ਇਹ ਵੱਖ ਆ। ਬਈ ਹਜੇ ਜਿਹੜੇ ਘਰਦਿਆਂ ਨੂੰ ਸੱਦਣਗੇ, ਜਿਹੜੇ ਪੈਸੇ ਲੱਗਣਗੇ ਉਹ ਵੱਖ ਆ। ਮੈਂ ਤਾਂ
ਜਿਹੜੇ ਲੋਕ ਦਿਲੋਂ ਚੱਲਦੇ ਆ, ਦਿਲੋਂ ਲਿਫਟ ਦੇ ਦਿੰਦੇ ਆ, ਉਹ ਕੀ ਕਰਨਗੇ?
ਕਿਸੇ ਨੂੰ ਨਾ ਲਿਫਟ ਦਿਓ, ਮੈਂ ਤਾਂ ਇਹੀ ਕਹੂੰਗਾ, ਭਲਾ ਲੋੜਵੰਦ ਖੜਾ ਬਈ ਜਮਾਂ ਨਾ ਦਿਓ, ਮੇਰੇ ਤਾਂ ਕੰਨੀ ਹੱਥ ਲਵਾ ਤੇ ਇਹਨੇ।
ਦੀ ਮਰਦਾ ਹੋਵੇ ਬੰਦਾ। ਅੱਛਾ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਬਈ ਮੈਂ ਗਲਤੀ ਹੋਈ ਹੈ ਬਈ।
ਹੋਈ ਹੈ ਤੇਥੋਂ? ਤੇ ਹੁਣ ਕਰੇਂਗਾ ਕੰਮ ਇਹ?
ਕੰਮ ਛੱਡਦਾ।
ਕਿੰਨੇ ਕੁ ਰੁਪਏ ਬਣਾ ਲੈਣਾ ਤੂੰ ਯਾਰ? ਮਾੜਾ ਮੋਟਾ ਸ਼ਰਮ ਕਰ ਲੈ ਕੋਈ, ਆਪਦੇ ਮਾਂ ਪਿਓ ਦੀ ਧਿਆਨ ਰੱਖ ਲਓ, ਕੋਈ ਹੋਰ ਕੰਮ ਕਰ ਲਓ। ਤੈਨੂੰ ਹੋਰ ਕੰਮ ਹੈ ਨਹੀਂ ਕੋਈ ਸਰਕਾਰਾਂ?
ਬਈ ਯਾਰ ਹੁਣ ਮੈਂ ਕੰਮ ਕਰਾਂ ਕੀ ਯਾਰ, ਦਿਹਾੜੀ ਜਾਂਦਾ ਪਹਿਲਾਂ 300 ਰੁਪਇਆ ਬਣਦਾ ਸੀ ਤੇ 300 ਮੈਂ ਖਾ ਜਾਂਦਾ ਸੀ।
ਕਿੰਨਾ ਪੜਿਆ ਤੂੰ?
ਮੈਂ 12 ਪੜਿਆ ਬਈ।
12 ਪੜਿਆ, ਕੋਈ ਜੌਬ ਜੂਬ ਨਹੀਂ ਮਿਲੀ?
ਨਾ ਯਾਰ ਬਈ, ਸਰਕਾਰਾਂ ਗੰਦੀਆਂ, ਜੌਬ ਕਿੱਥੋਂ ਮਿਲ ਜੇ ਯਾਰ।
ਹਾਂ।
ਜੌਬ ਮਿਲੀ ਨਹੀਂ ਬਸ ਮੈਂ।
ਅੱਛਾ, ਤਾਂ ਹੀ ਇਹ ਕਰਕੇ ਬਣਿਆ ਇਹ ਗੱਲ ਚ।
ਹਾਂ, ਇਹ ਬਈ ਮੈਂ 2-4
ਹਾਂਜੀ, ਤੁਸੀਂ
ਸਰ, ਇਹ ਸਰਕਾਰਾਂ ਗੰਦੀਆਂ, ਇਕੱਲਾ ਸਰਕਾਰਾਂ ਦਾ ਵੀ ਨਹੀਂ ਦੋਸ਼। ਇਹ ਨੌਜਵਾਨ ਆ ਮੁੰਡਾ, ਕੰਮ ਧੰਦਾ ਕਰਕੇ ਵੀ ਵਧੀਆ ਆਪਦਾ ਚਲਾ ਸਕਦਾ। ਜ਼ਰੂਰੀ ਨਹੀਂ ਵੀ ਆਪਾਂ ਨਸ਼ਾ ਹੀ ਕਰਨਾ, ਠੀਕ ਆ, ਵੀ ਆਪਾਂ ਨਸ਼ਾ ਸਪਲਾਈ ਨਾਲੇ ਇਹ ਕਰਦਾ, ਇਹ ਤਾਂ ਆਪਦੇ ਆਪਦੇ ਢਿੱਡ ਲਈ ਕਰ ਰਿਹਾ, ਠੀਕ ਆ, ਆਪਦਾ ਖਾਂਦਾ ਨਸ਼ਾ ਤੇ ਨਾਲੇ ਵੇਚਦਾ, ਠੀਕ ਆ। ਇਹ ਤਾਂ ਇਹਦੇ ਵਾਸਤੇ ਬਹੁਤ ਗਲਤ ਗੱਲ ਆ ਜ਼ਿਆਦੇ, ਠੀਕ ਆ, ਇਹਦੇ ਤੇ ਤਾਂ ਕਾਰਵਾਈ ਹੋਊਗੀ।
ਮੈਂ ਤਾਂ ਚੰਗਾ ਬਈ ਯਾਰ।
ਹੁਣ ਅਸੀਂ ਲੈ ਕੇ ਸਰ।
ਤੁਸੀਂ ਲੈ ਕੇ ਜਾਣਾ? ਠੀਕ ਹੈ, ਠੀਕ ਹੈ, ਠੀਕ ਹੈ।
ਠੀਕ ਹੈ ਜੀ।
ਠੀਕ ਹੈ ਜੀ।
ਠੀਕ ਹੈ ਬਈ।
ਆ ਗੱਡੀ ਵੀ ਤੁਸੀਂ ਲੈ ਜਾਓ, ਠੀਕ ਹੈ ਜੀ। ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Ranjitsidhu ਤੇ ਅੱਜ ਜਿਹੜੀ ਤੁਹਾਡੇ ਕੋਲ ਮੈਂ ਖਬਰ ਲੈ ਕੇ ਆਇਆ, ਇੱਕ ਸੱਚੀ ਗੱਲ ਆ ਦੋਸਤੋ। ਜਦੋਂ ਆਪਾਂ ਕਿਸੇ ਨੂੰ ਲਿਫਟ ਦਿੰਨੇ ਆ, ਆਪਾਂ ਇਨਸਾਨੀਅਤ ਤੌਰ ਤੇ ਲਿਫਟ ਦਿੰਨੇ ਆ, ਤਾਂ ਸਾਡੇ ਤੋਂ ਇਹੋ ਜਿਹੀ ਗਲਤੀ ਹੋ ਜਾਂਦੀ ਆ। ਆਪਾਂ ਲਿਫਟ ਦੇ ਕੇ ਉਹਨੂੰ ਜਦੋਂ ਆਪਾਂ ਬੰਦੇ ਦੀ ਸ਼ਕਲ ਨੂੰ ਵੇਖ ਕੇ ਆਪਾਂ ਕਹਿ ਦਿੰਦੇ ਆ ਵੀ ਇਹ ਬਹੁਤ ਵਧੀਆ ਮੁੰਡਾ ਹੋਊਗਾ ਯਾਰ, ਵਧੀਆ ਕੱਪੜੇ ਪਾਏ ਆ, ਵੀ ਗਲਤ ਨਹੀਂ ਹੋਣਾ। ਪਰ ਆਪਾਂ ਸ਼ਕਲ ਵੇਖ ਕੇ ਬੰਦੇ ਨੂੰ ਗੱਡੀ ਦੇ ਵਿੱਚ ਬਹਾ ਲੈਂਦੇ ਆ, ਕੱਪੜੇ ਲੀੜੇ ਵੇਖ ਕੇ ਬਹਾ ਲੈਂਦੇ ਹਾਂ। ਪਰ ਤੁਹਾਨੂੰ ਇਹ ਅਸਲ ਸੱਚ ਦੱਸਾਂ, ਇਹ ਜਿਹੜੀ ਸਾਡੀ ਵੀਡੀਓ ਦੇ ਵਿੱਚ ਤੁਹਾਨੂੰ ਵਿਖਾਇਆ ਨਾ, ਇਹ ਸੱਚੀ ਗੱਲ ਆ ਦੋਸਤੋ। ਇਹੋ ਜਿਹੀਆਂ ਗੱਲਾਂ ਹੋ ਜਾਂਦੀਆਂ ਹੁੰਦੀਆਂ, ਬੰਦਾ ਫਸ ਜਾਂਦਾ ਹੁੰਦਾ। ਜਦੋਂ ਫਸ ਜਾਂਦਾ ਹੁੰਦਾ ਨਾ, ਜਿਹਦੀ ਗੱਡੀ ਆ, ਜਿਹਦਾ ਕੁਛ, ਜਿਹਦਾ ਸਮਾਨ ਆ ਗੱਡੀ ਦੇ ਵਿੱਚ, ਜਿਹਦੇ ਨਾਂ ਤੇ ਆ ਗੱਡੀ, ਜਿਹੜੇ ਬੰਦੇ ਵਿੱਚ ਬੈਠੇ ਆ, ਭਲਾ ਚਾਰ ਹੋਣ ਪੰਜ ਹੋਣ, ਸਾਰਿਆਂ ਤੇ ਕਾਰਵਾਈ ਬਰਾਬਰ ਹੁੰਦੀ ਆ, ਕਿਉਂਕਿ ਇੱਕ ਬੰਦੇ ਨੇ ਹੀ ਇਸ ਬੰਦੇ ਨੂੰ ਫਸਾ ਕੇ ਰੱਖਤਾ। ਅੱਜ ਚਲੋ ਉਹਨੂੰ ਪੁਲਿਸ ਛੱਡ ਦੂਗੀ, ਥੋੜ੍ਹੀ ਜਿਹੀ ਕਾਰਵਾਈ ਹੁੰਦੀ ਆ, ਜਿਵੇਂ ਪੰਚਾਇਤ ਨੂੰ ਪੁੱਛਿਆ ਜਾਊਗਾ ਵੀ ਇਹ ਮੁੰਡੇ ਦੋਨੇ ਕੀ ਕੰਮ ਕਰਦੇ ਆ, ਕਿਵੇਂ ਆ ਪਰਿਵਾਰ ਦੇ ਵਿੱਚ, ਸਾਰਾ ਕੁਝ ਪੁੱਛਿਆ ਜਾਊਗਾ, ਪਰ ਛੱਡਿਆ ਜਾਊਗਾ। ਇੱਕ ਨੂੰ ਮੁੰਡੇ ਨੂੰ ਛੱਡ ਦਿੱਤਾ ਜਾਊਗਾ, ਦੂਜੇ ਮੁੰਡੇ ਨੂੰ ਤਾਂ ਕਾਰਵਾਈ ਹੋਊਗੀ। ਪਰ ਮੈਂ ਇੱਕ ਗੱਲ ਦੱਸ ਦੇਣਾ, ਅੱਜ ਚੱਲ ਇਹਨਾਂ ਦੀ ਕਾਰਵਾਈ, ਇਹ ਵੱਡੀ ਵਾਰਦਾਤ ਵੀ ਕਰ ਸਕਦੇ ਆ, ਕੀ ਪਤਾ ਇਹਨਾਂ ਕੋਲ ਪਿਸਟਲ ਵੀ ਹੋ ਸਕਦਾ ਸੀ ਜਾਂ ਆਪਾਂ ਕਹਿ ਦਈਏ ਕੁਛ ਵੀ ਹੋ ਸਕਦਾ ਸੀ, ਹਨਾ। ਇਹਨਾਂ ਨੂੰ ਪਹਿਲਾਂ ਮੈਂ ਇੱਕ ਗੱਲ ਦੱਸ ਦੇਣਾ ਸਾਰੇ ਪੰਜਾਬ ਨੂੰ, ਸਾਰੇ ਇੰਡੀਆ ਨੂੰ ਵੀ ਕਿਸੇ ਨੂੰ ਬਾਈ ਲਿਫਟ ਨਾ ਦਿਆ ਕਰੋ, ਭਲਾ ਦੀ ਜਿੰਨਾ ਮਰਜ਼ੀ ਬੰਦਾ ਤਰਲੇ ਕੱਢਦਾ ਹੋਵੇ, ਲਿਫਟ ਨਾ ਦਿਆ ਕਰੋ। ਲਿਫਟ ਦੇਣ ਨਾਲ ਤੁਹਾਡੇ ਤੇ ਕਾਰਵਾਈ ਬਰਾਬਰ ਹੋ ਸਕਦੀ ਆ। ਇਸ ਕਰਕੇ ਸਾਡੀ ਵੀਡੀਓ ਨੂੰ ਇੱਕ ਸਾਡੀ ਸਿੱਖਿਆ ਦੇਣ ਵਾਸਤੇ ਵੀਡੀਓ ਹੁੰਦੀ ਆ। ਸਾਡੀ ਵੀਡੀਓ ਨੂੰ ਸਿੱਧੇ ਪਾਸੇ ਗਲਤ ਪਾਸੇ ਲੈ ਕੇ ਜਾਣਾ ਸਿਰਫ ਤੁਹਾਡੀ ਜ਼ਿੰਮੇਵਾਰੀ ਆ। ਸਾਡੀ ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ। ਧੰਨਵਾਦ।